ਤਾਂ ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ DogZone ਤੇ। ਤਾਂ ਜਿਵੇਂ ਕਿ ਮਿੱਤਰੋ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਵੀ ਹੁਣ ਆਪਾਂ ਲਗਾਤਾਰ ਵੀਡੀਓ ਆਪਣੀਆਂ ਆਉਂਦੀਆਂ ਰਹਿਣਗੀਆਂ। ਤੇ ਮਿੱਤਰੋ ਅੱਜ ਆਪਾਂ ਆਏ ਸੀ ਬਾਈ ਬਬਲ ਕੋਲੇ, ਆਪਣੇ ਪਿੰਡ ਦੇ ਨਾਲ ਹੀ ਪਿੰਡ ਆ।
ਨਾਲ ਦੇ ਨਾਲ।
ਤੇ ਮਿੱਤਰੋ ਬਾਈ ਕੋਲੇ ਬਹੁਤ ਚੰਗੀ ਕੁਆਲਿਟੀ ਦੇ ਡੌਗ ਰੱਖੇ ਆ, ਕਲਚਰ ਪੌਮ, ਜਿਹੜੇ ਤੁਸੀਂ ਅਕਸਰ ਅੱਜ ਕੱਲ ਸ਼ਾਰਟ ਵੀਡੀਓ 'ਚ ਦੇਖਦੇ ਰਹਿੰਦੇ ਆ, ਛੋਟੇ ਛੋਟੇ ਜੇ, ਬਹੁਤ ਹੀ ਪਿਆਰੇ ਜੇ ਤੇ ਕਿਊਟ ਜੇ। ਤੇ ਮਿੱਤਰੋ ਅੱਜ ਤੁਹਾਨੂੰ ਉਹਨਾਂ ਦੀ ਦਰਸ਼ਨ ਕਰਾਉਣ ਲੱਗੇ। ਤੇ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਮਿੱਤਰੋ ਵੀ ਤੁਹਾਨੂੰ ਆਪਾਂ ਪਹਿਲਾਂ ਵੀ ਕਿਹਾ ਸੀਗਾ ਵੀ ਆਪਣਾ ਹਜੇ ਨਵਾਂ ਨਵਾਂ ਹਨਾ ਸਟਾਰਟ ਕੀਤਾਗਾ, ਤੇ ਆਪਣੀ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ ਤੇ ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਮਿੱਤਰੋ ਆਜੋ ਫਿਰ ਮਿਲਾਉਂਦੇ ਆ ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਹਾਂ ਬਈ, ਸਤਿ ਸ਼੍ਰੀ ਅਕਾਲ ਬਾਈ।
ਅਸੀਂ
ਤੇ ਬਾਈ ਇਹ ਫਿਰ ਆਹ ਫੀਮੇਲ ਲਿਆਂਦੀ ਸੀ ਤੁਸੀਂ?
ਹਾਂਜੀ, ਇਹਦੀ ਜੀ ਆਪਾਂ ਭੈਣ ਲਈ ਸੀਗੀ ਪਹਿਲਾਂ ਜੀ।
ਅੱਛਾ ਬਈ,
ਉਹ 40 ਕੁ ਦਿਨਾਂ ਦੀ, ਆਪਾਂ 45 ਦਿਨਾਂ ਦੀ ਆਪਦੇ ਫਰੈਂਡ ਤੋਂ ਮੈਂ ਲਈ ਸੀਗੀ ਜੀ।
ਠੀਕ ਹੈ, ਠੀਕ ਹੈ।
ਤੇ ਉਦੋਂ ਬਾਅਦ ਉਹ ਰੱਖੀ ਜੀ ਆਪਾਂ ਕਾਫੀ ਟਾਈਮ, ਤੇ ਉਹ ਫਿਰ ਬਿਮਾਰ ਹੋ ਗਈ ਸੀ ਜੀ।
ਅੱਛਾ
ਤੇ ਉਦੋਂ ਬਾਅਦ ਅਸੀਂ ਉਹਨਾਂ ਤੋਂ ਫਿਰ ਆਹ ਲੈ ਲਈ ਸੀਗੀ ਜੀ।
ਠੀਕ। ਇਹ ਕਿੰਨੇ ਟਾਈਮ ਦੀ ਸੀ ਉਦੋਂ ਜਦ ਤੁਸੀਂ ਲਿਆਂਦੀ ਸੀ?
ਇਹ ਉਦੋਂ ਜੀ 1.5 ਕੁ ਸਾਲ ਦੀ ਸੀਗੀ ਜੀ।
ਠੀਕ ਆ ਬਾਈ, ਵੱਡੀ ਮਤਲਬ ਲਿਆਂਦੀ ਸੀ।
ਤੇ ਹਾਂਜੀ, ਅਸੀਂ ਵੱਡੀ ਲਈ ਸੀ ਜੀ।
ਠੀਕ ਆ।
ਤੇ ਇੱਕ ਇਹਦੀ ਬੱਚੀਆਂ ਸੀਗੀ, ਉਸੇ ਕੁੱਤੀ ਦੀ ਬੱਚੀ ਸੀ ਜਿਹੜੀ ਮਰ ਗਈ ਜੀ, ਤੇ ਉਹ ਵੀ ਪਿਛਲੇ ਸਾਲ ਮਰ ਗਈ ਸੀ ਜੀ।
ਹੂੰ ਹੂੰ
ਤੇ ਇਹਦੀ ਬੱਚੀ ਸੀ, ਉਹ ਪਿਛਲੇ 2 ਕੁ ਮਹੀਨੇ ਹੋ ਗਏ ਜਦੋਂ ਮਰ ਗਈ ਸੀ।
ਅੱਛਾ, ਤੇ ਇਹਦਾ ਕਿੰਨਵਾਂ ਲੀਟਰ ਆ ਬਈ ਹੁਣ ਤੁਹਾਡੇ ਕੋਲ?
ਇਹਦਾ ਤੀਜਾ ਚੌਥਾ ਲੀਟਰ ਹੈ।
ਤੀਜਾ ਚੌਥਾ ਲੀਟਰ ਆ।
ਹਾਂਜੀ,
ਇਹਨਾਂ ਨੂੰ ਆਪਾਂ ਛੱਡ ਨਾ ਦਈਏ ਬਈ ਯਾਰ, ਕੰਬੀ ਜੇ ਜ਼ਿਆਦਾ ਹੋ ਜਾਂਦੇ ਹਨਾ।
ਨਹੀਂ ਕੋਈ ਨਹੀਂ, ਬਸ ਰੱਖੀ ਰੱਖੋ ਜੀ ਬਸ।
ਹੈ ਗੁਰਮੀਤ, ਥੋੜਾ ਜਿਹਾ ਇਹਨੂੰ ਉਹ ਸੈੱਟ ਜੇ ਕਰ ਲਾ, ਕੋਈ ਨਾ ਚੱਲੀ ਜਾਂਦੇ।
ਇਹ
ਤੇ ਹੁਣ ਤੁਸੀਂ ਮੈਨੂੰ ਦੱਸੋ ਆਪਾਂ ਨੂੰ ਕਿੰਨਾ ਚਿਰ ਹੋ ਗਿਆ ਵੀ ਡੌਗ ਰੱਖਦਿਆਂ ਨੂੰ, ਐਕਸਪੀਰੀਅੰਸ ਕਿੱਥੋਂ ਕੁ ਤੱਕ ਆ ਹੁਣ ਤੱਕ ਬਣ ਗਿਆ ਆਪਣਾ?
ਆਪਾਂ ਨੂੰ ਬਾਈ ਜੀ ਹੋ ਗਏ ਜੀ 10-12 ਸਾਲ ਰੱਖਦਿਆਂ ਨੂੰ।
ਅੱਛਾ ਬਈ,
ਪਹਿਲਾਂ ਪਿਟਬੁਲ ਰੱਖੇ ਸੀਗੇ ਜੀ, ਤੇ ਲੜਾਉਂਦੇ ਰਹੇ ਆ ਜੀ, ਜਦੋਂ ਆਪਾਂ ਫਾਈਟ ਵਾਲਾ ਸੀਗਾ ਜੀ ਕਰੇਜ਼ ਜਿਹਾ, ਤੇ ਉਦੋਂ ਪਿਟਬੁਲ ਰੱਖੇ ਸੀ ਜੀ।
ਠੀਕ ਆ। ਹੂੰ ਹੂੰ ਹਾਂ, ਅੱਛਾ।
ਤੇ ਬਸ ਉਦੋਂ ਤੋਂ ਹੀ ਉਹ ਰੱਖੇ, ਫਿਰ ਉਦੋਂ ਬਾਅਦ ਜਰਮਨ ਵੀ ਲਿਆਂਦੇ ਜੀ, ਤੇ ਫਿਰ ਉਦੋਂ ਬਾਅਦ ਆ ਲਿਆਂਦੇ ਜੀ।
ਹੂੰ ਹੂੰ ਠੀਕ ਆ।
ਜਿਵੇਂ ਜਿਵੇਂ ਬਸ ਸ਼ੌਂਕ ਉਵੇਂ ਉਵੇਂ ਨਾਲ ਨਾਲ ਚੱਲੀ ਗਿਆ ਜੀ।
ਵੀ ਕਹਿਣ ਦਾ ਭਾਵ 10-15 ਸਾਲ ਹੋ ਗਏ ਕੁੱਤੇ ਰੱਖਦੇ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਘਰ ਦੇ ਵਿੱਚੋਂ ਫਿਰ ਤੁਹਾਨੂੰ ਇਕੱਲਿਆਂ ਨੂੰ ਹੀ ਸ਼ੌਂਕ ਸੀ ਕਿ ਨਾਲ ਕਿਸੇ ਹੋਰ ਨੂੰ ਵੀ?
ਹਾਂ, ਨਹੀਂ, ਮੈਨੂੰ ਇਕੱਲਿਆਂ ਹੋਈ ਜੀ।
ਅੱਛਾ
ਬਸ ਕੁੱਤਿਆਂ ਦੇ ਨਾਲ ਜੀ ਕਬੂਤਰ ਰੱਖ ਲਏ ਸ਼ੌਂਕ ਜਾਂ ਫੈਂਸੀ ਜਿਹੜੇ ਹੁੰਦੇ ਆਪਾਂ ਕਹੇ।
ਅੱਛਾ, ਕਬੂਤਰ ਵੀ ਹੈ। ਤੇ ਮਿੱਤਰੋ ਆਪਾਂ ਨਾ ਤੁਸੀਂ ਆ ਕਬੂਤਰ ਵੀ ਦੇਖੋ ਤੇ ਆਪਾਂ ਵਿੱਚ ਸ਼ਾਰਟ ਲਾ ਦਾਂਗੇ, ਜੇ ਕਿਸੇ ਬੰਦੇ ਨੇ ਕਬੂਤਰ ਲੈਣੇ ਹੋਣ ਬਾਈ ਤੋਂ।
ਹਾਂਜੀ, ਫੈਂਸੀ।
ਤੇ ਟੋਏ ਪੌਮ ਬਾਈ ਬਹੁਤ ਵਧੀਆ ਬਰੀਡਿੰਗ ਕਰਦਾ ਗਾ, ਤੇ ਬਾਈ ਦਾ ਨੰਬਰ ਥੱਲੇ ਦਿੱਤਾ ਹੋਇਆ, ਤੁਸੀਂ ਫੋਨ ਕਰ ਸਕਦੇ ਆ। ਤੇ ਬਾਈ ਮੈਨੂੰ ਨਾ ਇੱਕ ਗੱਲ ਦੱਸੋ, ਬੜੇ ਬੰਦਿਆਂ ਦਾ ਸਵਾਲ ਹੁੰਦਾ ਵੀ ਜਰਮਨ ਸ਼ੈਫਰਡ ਵੀ ਤੁਸੀਂ ਰੱਖਿਆ, ਮੈਂ ਹਨਾ ਸੁਣਿਆ ਪਹਿਲਾਂ ਗੱਲਬਾਤ ਆਪਾਂ ਕਰੀ ਜਾਂਦੇ ਸੀ, ਤੇ ਉਹਦੇ ਵਿੱਚ ਵੀ ਕੀ ਕੁਆਲਿਟੀ ਹੁੰਦੀ ਆ ਉਹਦੇ ਬਾਰੇ ਥੋੜਾ ਜਿਹਾ ਸਾਨੂੰ ਦੱਸੋ।
ਹਾਂਜੀ ਹਾਂਜੀ ਹਾਂਜੀ, ਰੱਖੇ ਜੀ। ਜਰਮਨ 'ਚ ਜੀ ਇੱਕ ਤਾਂ ਜਿਵੇਂ ਆਪਾਂ ਲੌਂਗ ਕੋਟ ਆ ਗਏ ਜੀ, ਤੇ ਸਿੰਗਲ ਕੋਟ ਜਿਵੇਂ ਆਪਾਂ ਨੂੰ ਆਮ ਲੋਕਾਂ ਨੂੰ ਪਤਾ ਹੀ ਪਹਿਲਾਂ ਜਿਹੜੇ ਚੱਲਦੇ ਸੀ, ਹੁਣ ਲੌਂਗ ਕੋਟ ਰੱਖਦੇ ਆ ਜੀ।
ਹੂੰ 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 ਅੱਛਾ।
ਤੇ ਲੌਂਗ ਕੋਟ ਦੇ ਵਿੱਚ ਜੀ ਆਪਾਂ ਨੂੰ ਕੁਆਲਿਟੀ ਜਿੰਨੇ ਕੁ ਉਹਨਾਂ ਦੇ ਵਾਲ ਜਿਹੜੀ ਲੈਂਥ ਲੰਮੇ, ਠੀਕ ਹੈ, ਪਿੱਛੋਂ ਵੀ ਨੀਵੇਂ, ਕੰਨ ਨਿੱਕੇ ਖੜੇ, ਮੂੰਹ ਅੱਗੋਂ ਬਲੈਕ ਹੋਵੇ।
ਹੂੰ ਹੂੰ ਅੱਛਾ, ਵੀ ਜਿਵੇਂ ਹੁਣ ਇੱਕ ਸ਼ੋਸ਼ੇਬਾਜ਼ੀਆਂ ਜਿਹੀਆਂ ਚੱਲੀ ਜਾਂਦੀਆਂ ਹਨਾ, ਵੀ ਲੌਂਗ ਕੋਟ, ਹਰੇਕ ਬੰਦਾ, ਮੈਂ ਬੜੇ ਇਹਦੇ ਮੈਸੇਜ ਆਉਂਦੇ ਆ ਮੇਰੇ ਕੋਲੇ ਵੀ ਸਾਨੂੰ ਤਾਂ ਲੌਂਗ ਕੋਟ ਦਾ ਹੀ ਬੱਚਾ ਚਾਹੀਦਾ। ਅੱਜ ਕੱਲ੍ਹ ਲੋਕ ਸ਼ਾਰਟ ਕੋਟ ਨੂੰ ਕਿਉਂ ਨਹੀਂ ਪਸੰਦ ਕਰ ਰਹੇ, ਇਹ ਕੀ ਚੱਕਰ ਆ?
ਬਸ ਜੀ ਲੌਂਗ ਕੋਟ ਕਹਿ ਲਓ ਵੀ ਥੋੜ੍ਹਾ ਜਿਹਾ ਜਿਵੇਂ ਹੁਣ ਟ੍ਰੈਂਡਿੰਗ 'ਚ ਹੈ ਜੀ, ਬਸ ਉਸ ਚੀਜ਼ ਦੇ ਲੋਕ ਥੋੜ੍ਹਾ ਜਿਹਾ ਵੱਧ ਪਸੰਦ ਕਰਦੇ ਆ। ਜਿਹੜਾ ਸ਼ਾਰਟ ਕੋਟ ਹੈ ਉਹ ਰਾਖੀ ਵਾਸਤੇ ਬਹੁਤ ਵਧੀਆ ਚੀਜ਼ ਹੈ, ਜਿਹਨੇ ਰਾਖੀ ਵਾਸਤੇ ਰੱਖਣਾ ਜੀ ਉਹ ਬਹੁਤ ਵਧੀਆ ਚੀਜ਼ ਹੈ।
ਹੂੰ, ਇਹ ਗੱਲ ਤਾਂ ਹੈ।
ਜਿਹੜਾ ਲੌਂਗ ਕੋਟ ਹੈ ਉਹ ਰਾਖੀ ਵਾਸਤੇ ਉਹਨੂੰ ਆਪਾਂ ਇੰਨਾ ਨਹੀਂ ਹਾਂਜੀ ਕਹਿ ਸਕਦੇ ਉਹ।
ਨਹੀਂ ਰੱਖ ਸਕਦੇ। ਸਹੀ ਸਹੀ ਗੱਲ। ਥੋੜ੍ਹੇ ਜਿਹੇ ਸੋਹਲ ਹੁੰਦੇ ਆ ਲੌਂਗ ਕੋਟ ਜਿਹੜੇ ਨੇ, ਉਹਨਾਂ ਦਾ ਥੋੜ੍ਹਾ ਐਨਵਾਇਰਮੈਂਟ ਚੇਂਜ ਕਰਨਾ ਪੈਂਦਾ ਹੈ।
ਹਾਂਜੀ ਹਾਂਜੀ, ਸੰਭਾਲ ਵੱਧ ਹੈ ਜੀ ਉਹਨਾਂ ਦੀ। ਹਾਂਜੀ।
ਤੇ ਇਹਨਾਂ ਲਈ ਐਨਵਾਇਰਮੈਂਟ ਆਪਣਾ ਕਿਵੇਂ ਆ ਘਰ ਦਾ?
ਇਹ ਆਪਣੀ ਨੋਰਮਲ ਬਸ ਜਿਵੇਂ ਰਹਿੰਦੇ ਆ ਜੀ, ਜਿਵੇਂ ਫੈਮਿਲੀ ਵਾਂਗੂ, ਜਿਵੇਂ ਹੁਣ ਠੰਡ ਹੈ ਤੇ ਅੰਦਰ ਅਸੀਂ ਹੁਣ ਦੂਜਾ ਉਵੇਂ ਸਾਡੇ ਕੋਲੇ ਹੈ, ਗਰਮੀਆਂ 'ਚ ਏਸੀ ਵਗੈਰਾ ਚੱਲ ਪੈਂਦਾ ਜੀ, ਤਾਂ ਕੋਲੇ ਫਿਰਦੇ ਰਹਿੰਦੇ ਆ।
ਹੂੰ। ਅੱਛਾ, ਇਹ ਏਸੀ 'ਚ ਰੱਖਣੇ ਪੈਂਦੇ ਆ?
ਵੀ ਨਹੀਂ ਪੈਂਦੇ ਨਹੀਂ ਜੀ, ਜਿਵੇਂ ਗਿਜਾ ਆਪਾਂ ਇਹਨਾਂ ਨੂੰ ਕਰਨ ਲੱਗੇ ਉਹ ਉਸੇ ਹਿਸਾਬ 'ਚ ਰਹਿਣ ਲੱਗ ਪੈਂਦੇ ਆ ਜੀ ਇਹ, ਵੀ ਥੋੜ੍ਹੀ ਜਿਹੀ ਗਰਮੀ ਵੇਲੇ ਥੋੜ੍ਹੀ ਜਿਹੀ ਗਰਮੀ ਵੱਧ ਮੰਨਦੇ ਆ, ਜੱਤ ਜ਼ਿਆਦਾ ਹੋਣ ਕਰਕੇ ਨਾ ਜੀ ਇਹਨਾਂ ਦੇ।
ਹਾਂ ਹਾਂ। ਹੂੰ। ਤੇ ਹੁਣ ਜਿਵੇਂ ਇਹ ਬੱਚੇ ਛੋਟੇ ਆ, ਇਹਨਾਂ ਦਾ ਕੀ ਰੱਖ ਰਖਾਵ ਆ, ਇਹਨਾਂ ਲਈ ਕੀ ਕੁਝ ਦੇਖਣਾ ਪੈਂਦਾ ਆਪਾਂ ਨੂੰ?
ਹਾਂਜੀ। ਇਹਨਾਂ ਵਾਸਤੇ ਜੀ ਜਿਵੇਂ ਹੁਣ ਇਹ ਛੋਟੇ ਬੱਚੇ, ਇਹਨਾਂ ਵਾਸਤੇ ਜੀ ਜਾਂ ਤਾਂ ਹੀਟਰ ਪਾਸੇ ਲਾ ਦਈਦਾ ਜੀ, ਤੇ ਜਾਂ ਬਲਬ ਲੱਗਿਆ ਆਸੇ ਪਾਸੇ ਪਿੰਜਰਾ ਕਵਰ ਕਰਕੇ ਵੀ ਉਹਨਾਂ ਨੂੰ ਗਰਮੈਸ਼ ਮਿਲਦੀ ਰਹੇ, ਵੀ ਬੱਚੇ ਜ਼ਿਆਦੇ ਵੀ ਹਵਾ ਨਾ ਪਵੇ ਕਿਸੇ ਪਾਸਿਓਂ, ਵੀ ਪਿੰਜਰਾ ਚਾਰ ਚਫੇਰੇ ਅੰਦਰ ਕਵਰ ਕੀਤਾ ਹੋਇਆ।
ਹੂੰ। ਅੱਛਾ, ਠੀਕ ਆ। ਤੇ ਜਿਵੇਂ ਹੁਣ ਆਪਣਾ ਹਨਾ ਕੋਈ ਵੀ ਆਪਣਾ ਸਬਸਕ੍ਰਾਈਬਰ ਜਾਂ ਵੀਵਰਸ ਤੁਹਾਡੇ ਕੋਲੇ ਆਉਂਦਾ, ਬੱਚਾ ਲੈ ਕੇ ਜਾਂਦਾ, ਕਿਉਂਕਿ ਪਹਿਲਾਂ ਉਹਨੂੰ ਰੱਖ ਰਖਾਵ ਦਾ ਪਤਾ ਹੋਣਾ ਜ਼ਰੂਰੀ ਆ।
ਜ਼ਰੂਰੀ ਹੈ, ਹਾਂਜੀ।
ਵੀ ਐਵੇਂ ਹਨਾ ਪੈਸੇ ਤਾਂ ਅੱਜ ਕੱਲ੍ਹ ਲੋਕ ਚੱਕੀ ਫਿਰਦੇ ਆ, ਵੀ ਲੈ ਜੇ ਤੁਹਾਡੇ ਤੋਂ ਬੱਚਾ, ਉਹਨੂੰ ਸਾਂਭਣਾ ਆਵੇ ਨਾ, ਤਾਂ ਉਹਦੇ ਬਾਰੇ ਨਾ ਸਾਨੂੰ ਥੋੜ੍ਹਾ ਜਿਹਾ ਡਿਟੇਲ 'ਚ ਦੱਸੋ ਵੀ ਇਹਨਾਂ ਨੂੰ ਕੀ ਫੀਡ ਦੇਣੀ ਪੈਂਦੀ ਆ, ਸਟਾਰਟਿੰਗ ਤੋਂ ਕਿਵੇਂ ਬੱਚਾ ਤਿਆਰ ਹੁੰਦਾ ਫੁੱਲ, ਤੇ ਉਹਦੇ ਬਾਰੇ ਸਾਨੂੰ ਸਾਰਾ ਡਿਟੇਲ 'ਚ ਦੱਸੋ, ਕੀ ਸਪਲੀਮੈਂਟ ਦੇਣੇ ਪੈਂਦੇ ਇਹਨਾਂ ਨੂੰ, ਉਹ ਸਾਰਾ ਦੱਸੋ।
ਇਹ ਬਾਈ ਜੀ ਜਿਵੇਂ ਹੁਣ ਬੱਚਾ ਜੋ 40 ਕੁ ਦਿਨ ਦਾ ਹੋ ਜੇ ਜੀ, 35 ਕੁ ਦਿਨ ਦਾ, ਵੀ ਉਦੋਂ ਪਹਿਲਾਂ ਤਾਂ ਮਾਂ ਦੇ ਦੁੱਧ 'ਤੇ ਰਹਿੰਦਾ ਜੀ।
ਅੱਛਾ। ਹੂੰ ਹੂੰ।
ਮਦਰ ਫੀਡ ਸਭ ਤੋਂ ਜ਼ਰੂਰੀ ਮਦਰ ਫੀਡ ਹੈ ਜੀ।
ਹੂੰ।
ਤੇ ਨਾਲ ਆਪਾਂ ਜੀ ਜਿਵੇਂ ਕੋਈ ਸੈਰੇਲੈਕ ਕਹਿ ਲਓ ਜੀ, ਜਾਂ ਇੱਕ ਡਰੂਲਸ ਦਾ ਵੀ ਸੈਰੇਲੈਕ ਸਪੈਸ਼ਲ ਬੱਚਿਆਂ ਵਾਸਤੇ ਆਉਂਦਾ, ਉਹ ਵੀ ਜੀ ਆਪਾਂ ਦੇ ਸਕਦੇ ਹਾਂ ਉਹਨਾਂ ਨੂੰ ਗਰਮ ਪਾਣੀ 'ਚ ਥੋੜ੍ਹਾ ਜਿਹਾ।
ਹੂੰ। ਠੀਕ ਆ। ਹੂੰ ਹੂੰ।
ਉਦੋਂ ਬਾਅਦ ਫੀਡ ਮਦਰ ਜੀ ਇਕੱਲੀ ਜਿਹੜੇ ਪੱਪੀਸ ਵਾਲੀ ਆਉਂਦੀ ਹੈ, ਜਾਂ ਇੱਕ ਮਦਰ ਐਂਡ, ਹਾਂਜੀ, ਜਾਂ ਮਦਰ ਐਂਡ ਬੇਬੀ ਵੀ ਦੋਵਾਂ ਵਾਸਤੇ ਆਉਂਦੀ ਹੈ, ਵੀ ਉਹ ਮਦਰ ਨੂੰ ਵੀ ਪੈਂਦੀ ਹੈ ਤੇ ਬੱਚਿਆਂ ਨੂੰ ਵੀ ਪੈ ਸਕਦੀ ਹੈ, ਵੀ ਦੋਨਾਂ ਨੂੰ ਪੈਂਦੀ ਹੈ ਜੀ।
ਸਟਾਰਟਡ, ਪ੍ਰੀ ਸਟਾਰਟਡ ਜਿਹੜੇ ਹੁੰਦੇ। ਠੀਕ ਆ। ਠੀਕ ਆ।
ਉਹ ਫੀਡ ਦਿਓ ਜੀ 2 ਮਹੀਨਿਆਂ ਤੱਕ। ਜਦੋਂ 2 ਮਹੀਨਿਆਂ ਦੇ ਬੱਚੇ ਹੋ ਜਾਂਦੇ ਆ, ਉਹਨਾਂ ਨੂੰ ਆਪਾਂ ਦਹੀਂ ਦੇਣੀ ਸ਼ੁਰੂ ਕਰ ਸਕਦੇ ਹਾਂ ਜੀ।
ਹੂੰ ਹੂੰ।
ਦੁੱਧ ਨਹੀਂ, ਹਾਂਜੀ, ਦੁੱਧ ਨਹੀਂ ਕਿਸੇ ਵੀ ਬੱਚੇ ਨੂੰ ਆਪਾਂ ਜਿਹੜਾ ਪਾਸਿਓਂ ਨਹੀਂ ਦੇਣਾ।
ਅੱਛਾ, 2 ਮਹੀਨੇ ਬਾਅਦ। ਹੂੰ ਹੂੰ।
ਦੁੱਧ ਨੁਕਸਾਨਦਾਇਕ ਹੀ ਹੁੰਦਾ ਕੁੱਤੇ ਵਾਸਤੇ ਜੀ, ਦੁੱਧ ਨਹੀਂ ਦੇਣਾ ਚਾਹੀਦਾ ਜੀ।
ਅੱਛਾ, ਦੁੱਧ ਨਹੀਂ ਦੇਣਾ।
ਤੇ ਫੀਡ ਹੈ ਜਿਹੜੀ ਉਹ ਦੇਣੀ ਚਾਹੀਦੀ ਹੈ, ਵੀ ਸ਼ਾਮ ਨੂੰ ਜਿਵੇਂ ਆਪਾਂ ਫੀਡ ਦੇਤੀ, ਸੁਬਾਹ ਦਹੀਂ ਦੇਤੀ, ਨਾਲ ਕੋਈ ਵੀ ਸਪਲੀਮੈਂਟ ਸ਼ੁਰੂ ਕਰ ਸਕਦੇ ਹਾਂ ਜੀ ਆਪਾਂ।
ਠੀਕ ਆ। ਹੂੰ। ਇਹ ਇਹਨਾਂ ਨੂੰ ਚਿਕਨ ਚੁਕਨ ਪਾ ਦਿੰਦੇ ਆ ਲੋਕ?
ਨਹੀਂ ਜੀ, ਛੋਟੀਆਂ ਬਰੀਡ ਚਲੋ ਜਿਹਨੇ ਪਾਉਣਾ ਜੀ ਪਾ ਸਕਦੇ, ਪਰ ਆਪਾਂ ਨਹੀਂ ਪਾਉਂਦੇ ਜੀ।
ਛੋਟੀਆਂ ਬਰੀਡਾਂ ਨੂੰ?
ਆਪਣੇ ਨਾ ਕੋਈ ਆਂਡਾ ਨਾ ਮੀਟ ਨਾ ਕੋਈ ਹੈ ਨਹੀਂ ਜੀ ਖਾਣ ਵਾਲਾ, ਆਪਾਂ ਨਹੀਂ ਪਾਉਂਦੇ।
ਹੂੰ ਹੂੰ ਤੇ ਵੈਕਸੀਨੇਸ਼ਨ ਦਾ ਕੀ, ਕਿੰਨੇ ਟਾਈਮ ਬਾਅਦ ਵੈਕਸੀਨੇਸ਼ਨ ਹੁੰਦੀ ਹੈ ਇਹਨਾਂ ਦੀ?
ਇਹ ਜੀ 45 ਦਿਨਾਂ ਤੋਂ ਹੋ ਜਾਂਦੀ ਹੈ ਜੀ, ਉਦੋਂ ਬਾਅਦ 21 ਦਿਨਾਂ ਬਾਅਦ ਫੇਰ ਹੁੰਦੀ ਹੈ, ਤੇ ਉਦੋਂ ਬਾਅਦ ਸਾਲ ਦੇ ਸਾਲ ਜੀ ਉਵੇਂ ਹੀ ਰਿਪੀਟ ਕਰਨੀ ਚਾਹੀਦੀ ਹੈ।
ਠੀਕ ਆ।
ਸਭ ਤੋਂ ਜ਼ਰੂਰੀ ਹੈ ਜੀ 45 ਦਿਨ ਦੇ ਬੱਚੇ ਦੇ, ਕੋਈ ਵੀ ਲੈਂਦਾ ਕਿਸੇ ਵੀ ਨਸਲ ਦਾ, ਵੀ 45 ਦਿਨ ਦਾ ਜਦੋਂ ਬੱਚਾ ਹੋ ਗਿਆ ਉਦੋਂ ਜ਼ਰੂਰੀ ਜ਼ਰੂਰੀ ਹੈ ਜੀ।
ਹੂੰ ਹੂੰ
ਤੁਸੀਂ ਚੰਗੇ ਡਾਕਟਰ ਨਾਲ ਸਲਾਹ ਕਰਕੇ ਤੇ ਸਮੇਂ-ਸਮੇਂ ਸਿਰ ਤੇ ਤੁਸੀਂ ਜਦੋਂ ਡਾਕਟਰ ਕਹਿੰਦਾ ਤੇ ਜ਼ਰੂਰ ਤੁਸੀਂ ਵੈਕਸੀਨ ਕਰਾਓ।
ਹੂੰ ਹੂੰ। ਤੇ ਆਹ ਜਿਹੜੇ ਕਿਊਟ ਜਿਹੇ ਆਪਣੇ ਕੋਲੇ ਬੱਚੇ ਆ, ਇਹ ਵੀਰੇ ਆਪਾਂ ਸੇਲ ਕਰਨੇ ਆ ਜਾਂ ਘਰੇ ਰੱਖਣ ਵਾਸਤੇ?
ਨਹੀਂ, ਇਹ ਘਰੇ ਹੀ ਰੱਖਣੀ ਹੈ ਜੀ, ਇਹ ਤਾਂ ਬਸ ਆਪਾਂ ਵੀ।
ਅੱਛਾ, ਵੀ ਹਜੇ ਮੰਨ ਲਓ ਬਾਈ ਨਾ ਤਿਆਰ ਹੀ ਕਰ ਰਿਹਾ ਆਪਣਾ, ਤੇ ਆਹ ਦੋ ਫੀਮੇਲ ਹੀ ਆ, ਤੇ ਇਹ ਵੀ ਤਿਆਰ ਕਰਨੀਆਂ ਬਾਈ ਨੇ। ਕੋਈ ਨਾ ਤੁਸੀਂ ਜੁੜੇ ਰਹੋ ਜੇ ਬਾਈ ਨਾਲ, ਤੇ ਤੁਹਾਨੂੰ ਨਵੇਂ ਨਵੇਂ ਜਿਵੇਂ ਵੀ ਹਨਾ ਬਾਈ ਆਪਦੇ ਹਿਸਾਬ ਨਾਲ ਬਰੀਡਿੰਗ ਕਰਦੇ ਆ, ਉਹਨਾਂ ਬੱਚੇ ਬੁੱਚੇ ਆਉਂਦੇ ਆ, ਤਾਂ ਤੁਹਾਨੂੰ ਜ਼ਰੂਰ ਇਹ ਆਪਾਂ ਵੀਡੀਓ ਪਾ ਦਾਂਗੇ, ਤੁਸੀਂ ਮੈਸੇਜ ਕਰ ਦਿਓ। ਤੇ ਫਿਰ ਬਾਈ ਹੁਣ ਆਪਣੇ ਕੋਲੇ ਵੀ ਆਪਣਾ ਵੀ ਕੋਈ ਹਨਾ ਸਮੂਹ ਹੁੰਦਾ, ਗਰੁੱਪ ਹੁੰਦਾ, ਜਾਨਵਰ ਜਿੰਨੇ ਵੀ ਬੰਦੇ ਰੱਖੇ ਆ, ਤੇ ਬਾਈ ਦਾ ਜਰਮਨ 'ਚ ਵੀ ਬਹੁਤ ਐਕਸਾਈਟਮੈਂਟ ਸੀਗੀ। ਬਾਈ ਕੋਲੇ ਪਹਿਲਾਂ ਜਰਮਨ ਸ਼ੈਫਰਡ ਵੀ ਰੱਖੇ ਸੀਗੇ। ਪਹਿਲਾਂ ਆਪਾਂ ਕੰਮ ਜਰਮਨਾਂ ਤੇ ਕੀਤਾ ਸੀ?
ਪਹਿਲਾਂ ਜੀ ਪਿਟਬੁਲ ਸੀ ਸਭ ਤੋਂ ਪਹਿਲਾਂ ਜੀ।
ਪਹਿਲਾਂ ਪਿਟਬੁਲ ਤੇ ਕੀਤਾ।
ਹਾਂਜੀ ਹਾਂਜੀ।
ਅੱਛਾ,
ਤੇ ਉਦੋਂ ਬਾਅਦ ਜਰਮਨ ਸ਼ੈਫਰਡ ਲਿਆਂਦੀ ਜੀ, ਤੇ ਜਰਮਨ ਸ਼ੈਫਰਡ ਤੋਂ ਬਾਅਦ ਫਿਰ ਇਹ ਵਾਲੀ ਲਿਆਂਦੀ ਡੌਗ ਜੀ, ਫੀਮੇਲ ਲਿਆਂਦੀ ਸੀ ਜੀ, ਇਹਦੀ ਭੈਣ ਹੀ ਸੀਗੀ ਜੀ ਉਹ।
ਠੀਕ ਆ, ਓਕੇ।
ਆਪਾਂ
ਤੇ ਹੁਣ ਅੱਗੇ ਆਪਾਂ ਜਰਮਨਾਂ ਦੇ ਵੀ ਕਰਨਾ ਕੰਮ ਜਾਂ?
ਮੂਡ ਤਾਂ ਹੈਗਾ ਜੀ, ਜਾਂ ਕੋਈ ਹੋਰ ਕੋਈ ਨਸਲ ਜਿਵੇਂ ਚਲੋ।
ਹੂੰ ਹੂੰ ਕਿਉਂਕਿ ਆਪਾਂ ਨੂੰ ਦੇਖਣ ਵਾਲੇ ਜਰਮਨਾਂ ਦੇ ਸ਼ੌਂਕੀ ਬਾਹਲੇ ਆ ਜਰਮਨ ਸ਼ੈਫਰਡ, ਤੇ ਉਸ ਲਈ ਉਸ ਬਿਹੇਵ ਤੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਵੀ ਜਰਮਨ ਸ਼ੈਫਰਡ ਵੀ ਅੱਗੇ ਤੁਸੀਂ ਸੋਚਿਆ ਹੋਣਾ ਕੋਈ ਫੀਮੇਲ ਤਿਆਰ ਕਰਨੀ ਹੈ ਜਾਂ ਕਿਵੇਂ?
ਨਹੀਂ, ਹਾਂਜੀ ਹੈਗਾ ਜੀ ਇਰਾਦਾ ਪੂਰਾ ਜੀ।
ਹੂੰ ਹੂੰ
ਤੇ ਜਰਮਨ ਸ਼ੈਫਰਡ ਤਾਂ ਬਹੁਤ ਵਧੀਆ ਨਸਲ ਹੈ ਜੀ, ਆਪਣੇ ਹਰੇਕ ਲੋਕਾਂ ਨੂੰ ਪਸੰਦ ਆ, ਜਿਹੜੇ ਪਿੰਡਾਂ 'ਚ ਰਹਿੰਦੇ ਆ ਜਾਂ ਸ਼ਹਿਰਾਂ 'ਚ ਵੀ ਹੁਣ ਲੋਕ ਉਹਨਾਂ ਨੂੰ ਰੱਖਦੇ ਆ, ਵੀ ਰਾਖੀ ਵਾਸਤੇ ਵੀ ਆਪਾਂ ਉਹਨਾਂ ਨੂੰ ਚੰਗੇ ਗਿਣਦੇ ਆ ਜੀ।
ਹੂੰ ਹੂੰ ਹੂੰ।
ਤੇ ਹੈਗਾ ਜਰਮਨ ਸ਼ੈਫਰਡ ਫੇਰ ਲਿਆਵਾਂਗੇ ਜੀ।
ਤੇ ਮਤਲਬ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਬਾਈ ਦੇ ਮਿੱਤਰ ਬਹੁਤ ਆ ਇੱਥੇ ਪਿੰਡ 'ਚ ਹੀ ਆਸੇ-ਪਾਸੇ ਹਨਾ, ਜਿਵੇਂ ਵੀ ਗਰੁੱਪ ਬਣਿਆ ਬਾਈ ਦਾ, ਤੇ ਕੁੱਤੇ ਤਾਂ ਬਹੁਤ ਇਕੱਠੇ ਕਰ ਲੈਂਦੇ।
ਤੇ
ਹੁਣ ਜੇ ਆਪਾਂ ਕਰਨੇ ਹੁੰਦੇ ਤੇ ਤੁਹਾਨੂੰ ਫਿਰ ਦਿਖਾਉਂਦੇ ਹਨਾ, ਹਸਕੀ ਬਾਈ ਕੋਲੇ ਰੱਖੇ ਆ, ਗੱਦੀ ਰੱਖੇ ਆ, ਜਰਮਨ ਸ਼ੈਫਰਡ ਵੀ ਰੱਖੇ ਆ ਕੁੱਤੇ ਆਸੇ-ਪਾਸੇ ਹਨਾ, ਜਿੰਨੇ ਵੀ ਗਰੁੱਪ ਹੁੰਦਾ ਯਾਰਾਂ ਬੇਲੀਆਂ ਦਾ। ਤੇ ਬਾਈ ਤੋਂ ਆਪਾਂ ਹੋਰ ਜਾਣਕਾਰੀ ਲੈਨੇ ਆ, ਜਿਵੇਂ ਕਬੂਤਰਾਂ ਬਾਰੇ ਬਾਈ ਸਾਨੂੰ ਦੱਸੋ ਥੋੜਾ ਜਿਹਾ, ਕਿਹੜੀ ਕਿਹੜੀ ਨਸਲ ਦੇ ਕਬੂਤਰ ਰੱਖੇ ਆ?
ਕਬੂਤਰ ਆਪਣੇ ਕੋਲੇ ਜੀ ਅਮਰੀਕਨ ਲੱਕੇ ਆ ਜੀ।
ਅੱਛਾ।
ਤੇ ਪਹਿਲਾਂ ਇਹ ਹੋ ਗਏ ਜੀ 6-7 ਸਾਲ ਲਿਆਂਦਿਆਂ ਨੂੰ ਜੀ, ਤੇ ਉਦੋਂ ਕਾਫੀ ਆਪਣੇ ਕੋਲੇ 35-40 ਹੋ ਗਏ ਸੀਗੇ ਜੀ, ਤੇ ਉਹ ਮਰ ਗਏ ਸੀ, ਬਿਮਾਰੀ ਪੈ ਗਈ ਸੀ ਜੀ ਉਹਨਾਂ ਨੂੰ, ਧੌਣ ਮਰੋੜ ਜਿਹਨੂੰ ਕਹਿ ਦਿੰਦੇ ਆ ਜੀ।
ਹੂੰ ਹੂੰ ਹੂੰ। ਅੱਛਾ, ਹਾਂ ਹਾਂ ਮੈਂ ਹੁੰਦਾ।
ਉਦੋਂ ਬਾਅਦ ਛੱਡਤੇ ਸੀ ਜੀ।
ਅੱਛਾ ਬਾਈ।
ਤੇ ਉਦੋਂ ਬਾਅਦ ਆਪਾਂ ਫਿਰ ਬਾਈ ਨੀਲਮ ਤੋਂ ਥਰਾਜ ਵਾਲਿਆਂ ਤੋਂ ਵੀ ਦੁਬਾਰਾ ਫਿਰ ਲਿਆਂਦੇ ਜੀ।
ਹੂੰ ਹੂੰ।
ਤੇ ਇਹ ਅਮਰੀਕਨ ਹੈ ਜੀ ਲੱਕੇ। ਤੇ ਹੁਣ ਆਪਣੇ ਕੋਲੇ ਜੀ 4 ਅਮਰੀਕਨ ਲੱਕੇ ਆ ਜੀ, ਤੇ ਚਾਰ ਕੁ ਬਲੂ ਬਾਰ ਹੈ ਜੀ।
ਹੁਣ ਇਸ ਟਾਈਮ ਕਿੰਨੇ ਆਪਣੇ ਕੋਲੇ? ਹੂੰ। ਇਹ ਕਿੱਥੋਂ ਕੁ ਤੱਕ ਬਾਈ ਐਕਸਪੈਂਸਿਵ ਹੁੰਦੇ ਆ ਬਾਬਾ?
ਹਾਂ, ਇਹ ਆਪਾਂ ਦੂਜਾ ਤੁਸੀਂ ਕਹਿ ਸਕਦੇ ਇਹਨਾਂ ਨੂੰ ਜੀ ਅੱਡੋ ਅੱਡੀ ਜਿਵੇਂ ਬਰੀਡ ਦੇ ਹਿਸਾਬ ਨਾਲ ਜੀ।
ਤੇ ਆਪਾਂ ਇਹਦੀ ਬਰੀਡਿੰਗ ਕਰਦੇ ਆ ਕਿ ਵੈਸੇ ਸ਼ੌਂਕ ਵਜੋਂ ਰੱਖਿਆ?
ਵੈਸੇ ਸ਼ੌਂਕ ਵਜੋਂ ਹੀ ਰੱਖਿਆ ਜੀ।
ਸ਼ੌਂਕ ਵਜੋਂ ਹੀ ਰੱਖਿਆ ਮਿੱਤਰੋ।
ਹਾਂਜੀ ਹਾਂਜੀ।
ਠੀਕ ਆ।
ਕੁਆਲਿਟੀ ਆਪਾਂ ਬਹੁਤ ਚੰਗੀ ਰੱਖੀ ਆ, ਤੁਹਾਨੂੰ ਵਿਖਾ ਦਾਂਗੇ ਜੀ। ਤੇ ਬਸ ਰੱਖੇ ਆਪਾਂ ਸ਼ੌਂਕ ਨੂੰ ਹੈ ਜੀ।
ਤੇ ਇਹ ਬੱਚੇ ਬੁੱਚੇ ਕਿਵੇਂ ਹੈਗੇ ਇਹਨਾਂ ਦੇ ਆਪਣੇ ਕੋਲ ਕਬੂਤਰਾਂ ਦੇ ਇਸ ਟਾਈਮ?
ਹਾਂਜੀ ਜੀ, ਬਸ ਆਂਡਿਆਂ ਤੇ ਬੈਠੇ ਆ ਜੀ। ਵੀ ਹੁਣ ਪਹਿਲੀ ਵਾਰ ਇਹਨਾਂ ਨੇ ਆਂਡੇ ਲਾਏ ਆ ਜੀ, ਤੇ ਹੁਣ ਦੇਖੋ ਜੀ ਕਿਹੋ ਜਿਹੇ ਬੱਚੇ ਕਿਵੇਂ ਕੱਢਦੇ ਆ। ਤੇ ਠੰਡ ਕਰਕੇ ਕਈ ਵਾਰ ਬੱਚੇ ਜਿਹੜੇ ਆ ਵੀ ਘੱਟ ਕੱਢਦੇ ਆ ਜੀ ਇਹ, ਜਦੋਂ ਜ਼ਿਆਦਾ ਠੰਡ ਹੋ ਜਾਂਦੀ ਆ ਅੱਜ ਕੱਲ੍ਹ ਆ ਕੇ, ਤੇ ਉਦੋਂ ਬੱਚੇ ਥੋੜ੍ਹੇ ਜਿਹੇ ਘੱਟ ਕੱਢਦੇ ਆ ਜੀ।
ਤੇ ਬਾਈ ਤੁਹਾਡਾ ਹੈਗਾ ਇੰਸਟਾਗ੍ਰਾਮ ਤੇ?
ਹਾਂਜੀ, ਆਪਣਾ ਅਕਾਊਂਟ ਹੈਗਾ ਜੀ ਇੰਸਟਾਗ੍ਰਾਮ ਤੇ।
ਕਿਹੜੇ ਨਾਮ ਤੇ ਆ ਬਾਈ ਦੱਸ ਦਿਓ, ਫਿਰ ਬੰਦੇ ਫੋਲੋ ਕਰ ਲੈਣਗੇ ਆਪਣੇ।
ਆਪਣਾ ਬੱਬਲ ਢਿੱਲੋਂ 17 ਦੇ ਨਾਂ ਤੇ ਹੈ ਜੀ।
ਤੇ ਮਿੱਤਰੋ ਤੁਸੀਂ ਨਾ ਬਾਈ ਦਾ ਇੰਸਟਾਗ੍ਰਾਮ ਚੈਨਲ ਨੂੰ ਜ਼ਰੂਰ ਫੋਲੋ ਕਰੋ ਜਾ ਕੇ ਉੱਥੇ, ਕਿਉਂਕਿ ਬਾਈ ਆਪਣੇ ਜਾਨਵਰਾਂ ਦੀਆਂ ਵੀਡੀਓ ਪਾਉਂਦਾ ਰਹਿੰਦਾ, ਉਹਨਾਂ ਬਾਰੇ ਨਵੀਂ ਡਿਟੇਲ ਦੱਸਦਾ ਰਹਿੰਦਾ। ਤੇ ਐਤਕੀ ਆਪਾਂ ਮਾਘੀ ਦੇ ਮੇਲੇ ਤੇ ਜਾਣਾ ਫਿਰ ਤੁਸੀਂ ਮੁਕਤਸਰ ਜਾਨਵਰਾਂ?
ਹਾਂਜੀ, ਊਂ ਜਾਂਦੇ ਹੁੰਦੇ ਆ ਜੀ, ਪਰ ਕੋਈ ਚੀਜ਼ ਨਹੀਂ ਲੈ ਕੇ ਗਏ ਜੀ।
ਹੂੰ ਹੂੰ ਹੂੰ
ਵੈਸੇ ਯਾਰਾਂ ਮਿੱਤਰਾਂ ਨਾਲ ਕਹਿ ਲਓ ਜਾਂ ਜਿਹੜੇ ਜਿੱਥੇ ਯਾਰ ਬੇਲੀ ਜਾਂਦੇ ਆ ਉਹਨਾਂ ਨੂੰ ਮਿਲ ਕੇ ਜ਼ਰੂਰ ਆਈਦਾ ਜੀ ਹਰੇਕ ਸਾਲ।
ਹੂੰ ਹੂੰ। ਤੇ ਮਿੱਤਰੋ ਐਤਕੀ ਆਪਣਾ ਨਵੀਂ ਵੀਡੀਓ ਜਿਹੜੀ ਹੁਣ ਆਊਗੀ, ਐਤਕੀ ਮਾਘੀ ਦੇ ਮੇਲੇ ਦੀ ਆਊਗੀ, ਉੱਥੇ ਆਪਾਂ ਜਾ ਕੇ ਵੀਡੀਓ ਬਣਾ ਕੇ ਲਿਆਵਾਂਗੇ। ਜਿੰਨੇ ਵੀ ਜਾਨਵਰ, ਘੋੜੇ, ਕਬੂਤਰ, ਕੁੱਤੇ, ਜਿਹੜੀਆਂ ਵੀ ਉੱਥੇ ਜਾਨਵਰ ਆਉਂਦੇ ਆ, ਆਪਾਂ ਉਹਨਾਂ ਦੀਆਂ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਮਿੱਤਰੋ ਜੁੜੇ ਰਹੋ ਜੀ ਆਪਣੇ ਚੈਨਲ ਦੇ ਨਾਲ। ਤੇ ਬਾਈ ਨਾਲ ਮੁਲਾਕਾਤ ਕਰਕੇ ਬਹੁਤ ਵਧੀਆ ਲੱਗਿਆ, ਤੇ ਅੱਗੇ ਵੀ ਆਪਾਂ ਬਾਈ ਫਿਰ ਮਿਲਦੇ ਰਵਾਂਗੇ, ਹਨਾ?
ਹਾਂਜੀ ਜ਼ਰੂਰ ਬਾਈ। ਹਾਂਜੀ।
ਤੇ ਮਿੱਤਰੋ ਜਿਹੜੇ ਬੰਦੇ ਨੂੰ ਸ਼ੌਂਕ ਹੁੰਦਾ ਨਾ, ਉਹ ਚੱਲ ਕੇ ਫਿਰ ਆਪ ਹੀ ਆ ਜਾਂਦਾ। ਮੈਨੂੰ 2-3 ਦਿਨ ਹੋ ਗਏ, ਹਫ਼ਤਾ ਹੀ ਹੋ ਗਿਆ ਬਾਈ ਨੂੰ ਫੋਨ ਲਾਉਂਦੇ ਵੀ ਆਪਾਂ ਵੀਡੀਓ ਕਰੀਏ, ਵੀਡੀਓ ਕਰੀਏ, ਹਨਾ। ਇੱਕ ਜਾਨਵਰਾਂ ਦੇ ਨਾਲ ਨਾ ਮੋਹ ਪਿਆਰ ਬਹੁਤ, ਬੰਦੇ ਨਾਲ ਬੰਦਾ ਜੁੜਦਾ ਗਾ। ਤੇ ਆਪਾਂ ਵੀ ਹਨਾ ਬਈ ਜਾਨਵਰ ਰੱਖਦੇ ਆ, ਸਾਰੇ ਸ਼ੌਂਕੀ ਬੰਦੇ ਆ, ਤੇ ਮੋਹ ਪ੍ਰੇਮ ਵੱਧਦਾ, ਨਵੇਂ ਬੰਦੇ ਹਨਾ ਮਿਲਦੇ ਆ।
ਹਾਂਜੀ ਸਹੀ।
ਕਿੰਨੇ ਬੰਦੇ ਹੁਣ ਵੀ ਇਕੱਠੇ ਹੋਏ ਅੱਜ। ਤੇ ਮੰਨ ਲਓ ਫਿਰ ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ ਬਾਈ।